ਕਿਉਂਕਿ ਸਮਾਂ ਨਹੀਂ ਗਾ, ਬਹੁਤ ਕੁਝ ਉਸ ਵੀਰ ਨੇ, ਸਰਦਾਰ ਦਲਬੀਰ ਸਿੰਘ ਨੇ ਸਰਕਲ ਕੋਟਲੀ ਵਿੱਚ ਕੀਤਾ ਹੈ। ਉਹਦੀ ਇਸ ਵਰਕਰੀ ਦੇ ਨਾਲ ਕਿ ਉਸ ਪਾਸੇ ਇਹ ਇੱਕ ਧੜਾ ਸੀ ਜਿਹੜਾ ਸੁਖਜਿੰਦਰ ਸਿੰਘ ਰੰਧਾਵੇ ਨੂੰ ਟੱਕਰ ਦਿੰਦਾ ਸੀ। ਅਖੀਰ ਸੁਖਜਿੰਦਰ ਸਿੰਘ ਰੰਧਾਵੇ ਦੇ ਮਨ 'ਚ ਜਿਹੜੀ ਖੋਟ ਆਈ ਹੈ, ਸਰਦਾਰ ਸੁੱਚਾ ਸਿੰਘ ਲੰਗਾਹ ਹੋਣੀਂ ਦੱਸਣਗੇ। ਮੈਂ ਬੇਨਤੀ ਕਰਾਂਗਾ ਉਹਨਾਂ ਦੇ ਛੋਟੇ ਭਰਾ ਸਰਦਾਰ ਬਲਵਿੰਦਰ ਸਿੰਘ ਜੀ, ਬਾਕੀ ਸਾਰੇ ਬੁਲਾਰਿਆਂ ਕੋਲੋਂ ਆਪਾਂ ਮਾਫੀ ਮੰਗਦੇ ਆਂ। ਸਾਰੇ ਬੁਲਾਰੇ ਜਿਹੜੇ ਚੋਟੀ ਦੇ ਬੁਲਾਰੇ ਆ, ਸਿਰਫ ਤੇ ਸਿਰਫ ਸਰਦਾਰ ਬਲਵਿੰਦਰ ਸਿੰਘ ਨੂੰ ਮੈਂ ਬੇਨਤੀ ਕਰਾਂਗਾ, ਉਹ ਆਉਣ। ਛੋਟੇ ਭਰਾ ਨੇ ਉਹਨਾਂ ਦੇ, ਪਰ ਇਹ ਰਾਜਨੀਤੀ 'ਚ ਕੋਈ ਦਖਲ ਨਹੀਂ ਸੀ ਦਿੰਦੇ, ਕਿਉਂਕਿ ਸਰਕਲ ਕੋਟਲੀ ਦੀ ਜਦੋਂ ਆਪਾਂ ਕੋਈ ਮੀਟਿੰਗ ਕਰਦੇ ਸਾਂ, ਕੋਈ ਸਲਾਹ ਮਸ਼ਵਰਾ ਕਰਦੇ ਸਾਂ, ਢਿਲਵੀਂ ਜਾ ਕੇ ਸਰਦਾਰ ਦਲਬੀਰ ਸਿੰਘ ਪੱਪੂ ਦੇ ਨਾਲ ਬੈਠ ਕੇ ਆਪਾਂ ਹਰ ਸਲਾਹ ਕਰਦੇ, ਹਰ ਮਸ਼ਵਰਾ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਲ ਕੋਟਲੀ ਦੇ ਵਿੱਚੋਂ ਢਿਲਵਾਂ ਤੋਂ ਚੱਲਦਾ ਸੀਗਾ। ਤੇ ਅਸੀਂ ਕੁਝ ਦਿਨ ਪਹਿਲਾਂ ਵੀ ਬਾਊ, ਆਪਾਂ ਛੋਟਾ ਬਾਊ ਨਾਂ ਕਹਿੰਦੇ ਆਪਾਂ, ਬਿਲਕੁਲ ਰਾਜਨੀਤੀ ਦਾ ਇਹਨਾਂ ਨੂੰ ਕੋਈ ਪਤਾ ਨਹੀਂ। ਮੈਂ ਬੇਨਤੀ ਕਰਾਂਗਾ ਸਰਦਾਰ ਦਲਬੀਰ ਸਿੰਘ ਜੀ ਦੇ ਭਰਾ ਬਲਵਿੰਦਰ ਸਿੰਘ ਜੀ ਢਿਲਵਾਂ, ਜਿਹੜੇ ਇਸ ਵੇਲੇ ਸਰਦਾਰ ਸੁੱਚਾ ਸਿੰਘ ਲੰਗਾਹ ਦੇ ਨਾਲ ਬਿਲਕੁਲ ਸੱਜੀ ਖੱਬੀ ਬਾਂਹ ਬਣ ਕੇ ਜਿਹੜੇ ਵਿਚਰ ਨੇ, ਉਹਨਾਂ ਨੂੰ ਬੇਨਤੀ ਕਰਦਾ ਸਰਦਾਰ ਬਲਵਿੰਦਰ ਸਿੰਘ ਜੀ ਢਿਲਵਾਂ ਜੀ।
ਆਈ ਹੋਈ ਸੁੱਚੀ ਸਮਾਜ ਸਾਧ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਇਹੋ ਜਿਹਾ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਆਪਣੇ ਵੀਰਾਂ ਦਾ ਧੰਨਵਾਦ ਕਰ ਸਕਾਂ। ਮੇਰੇ ਵੀਰੋ, ਇਹ ਸੁੱਖੀ ਰੰਧਾਵਾ ਐਡਾ ਜ਼ਾਲਮ ਮੰਤਰੀ ਆ, ਕੋਈ ਕਹਿਣ ਵਾਲੀ ਕੋਈ ਗੱਲ ਨਹੀਂ। ਇਸ ਬੰਦੇ ਨੇ 2004 ਦੇ ਵਿੱਚ ਮੇਰੇ ਪਿਤਾ ਦੇ ਦਾੜ੍ਹੀ ਤੋਂ ਆਣ ਕੇ ਹੱਥ ਪਾਇਆ ਸੀਗਾ। ਉਸ ਸਮੇਂ ਇਹਨੇ ਕਿਹਾ ਵੀ ਬਾਪੂ, ਅੱਗੇ ਤੂੰ ਦੋ ਮੁੰਡੇ ਮਰਵਾ ਲਏ ਆ, ਇਹ ਨੂੰ ਵੀ ਆਪਣੇ ਕੋਲ ਬਚਾ ਕੇ ਰੱਖ ਲਾ, ਨਹੀਂ ਤੇ ਇਹ ਨਾ ਹੋ ਸਕੇ ਵੀ ਮੇਰੀ ਇਹ ਮੌਤ ਦੇ ਘਾਟ ਮੇਰੇ ਤੋਂ ਚੜ੍ਹ ਜਾਵੇ। ਉਹ ਸਮਾਂ 2019 ਦੇ ਵਿੱਚ ਸਾਡਾ ਕਾਲਾ ਰਾਤ ਇਸ ਤਰ੍ਹਾਂ ਦੀ ਬਣ ਕੇ ਆਈ। ਇਹ ਬੰਦੇ ਨੇ ਜੱਪੂ ਭਗਵਾਨਪੁਰੀਏ ਦੇ ਬੰਦਿਆਂ ਦੇ ਕੋਲੋਂ ਫੋਨ ਕਰਵਾ ਕੇ ਤੇ ਮੇਰੇ ਭਰਾ ਦਾ ਕਤਲ ਕਰਵਾ ਦਿੱਤਾ। ਜਿਸ ਸਮੇਂ ਕਤਲ ਹੋਇਆ, ਮੈਂ ਤਾਂ ਬਾਹਰ ਹੀ ਸ਼ਕਤੀਗੜ੍ਹ 'ਚ, ਮੇਰਾ ਭਤੀਜਾ ਹੀ ਇੱਥੇ, ਉਹ ਬੱਚਾ ਸੀਗਾ, ਉਹਨੂੰ ਨਹੀਂ ਪਤਾ ਇੰਨਾ ਵੀ ਇਹ ਪੁਲਿਸ ਸਾਡੇ ਨਾਲ ਇਹੋ ਜਿਹੀ ਘਟੀਆ ਕਰਤੂਤ ਕਰੇਗੀ। ਉਸ ਸਮੇਂ ਜੋ FIR ਦੇ ਵਿੱਚ ਅਸੀਂ ਬਿਆਨ ਦੇਣਾ ਚਾਹੁੰਦੇ ਸੀ, ਪੁਲਿਸ ਨੇ ਸਾਡੇ ਕੋਲ ਖਾਲੀ ਕਾਗਜ਼ਾਂ ਵਿੱਚ ਸਾਈਨ ਕਰਵਾ ਲਏ ਕਿ ਬੱਚਾ ਤੂੰ ਸਾਈਨ ਕਰ ਦੇ, ਜੋ ਤੂੰ ਕਹੇਂਗਾ ਅਸੀਂ ਤੇਰੇ ਹੱਕ ਵਿੱਚ ਲਿਖਾਂਗੇ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸਵੇਰੇ ਜੀ ਅਸੀਂ FIR ਪੜ੍ਹੀ ਤੇ ਉਹਦੇ ਵਿੱਚ ਸਾਰਾ ਹੀ ਸਾਡਾ ਜੋ FIR ਸੀ, ਇਹਨਾਂ ਨੇ ਰਫੂ ਦਫੂ ਕੀਤੀ। ਉਹਦੇ ਵਿੱਚ ਵੱਟ ਬੰਨੇ ਦਾ ਰੌਲਾ, ਜ਼ਮੀਨ ਦੇ ਝਗੜੇ, ਇਸ ਤਰ੍ਹਾਂ ਦਾ ਕੁਝ ਲਿਖਿਆ।
ਅਸੀਂ ਉਹ FIR ਪੜ੍ਹ ਕੇ ਤਰਮੀਨਾ ਬਿਆਨ ਲਿਖਾਇਆ। ਤਰਮੀਨੇ ਬਿਆਨ ਦੇ ਵਿੱਚ ਵੀ ਇਹਨਾਂ ਨੇ ਇਹੋ ਜਿਹੀ ਘਟੀਆ ਕਰਤੂਤ ਕੀਤੀ ਜਿਹਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲ ਸਕਦਾ। ਫਿਰ ਬਿਕਰਮਜੀਤ ਸਿੰਘ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਆਣ ਕੇ ਬਟਾਲੇ SSP ਦਫ਼ਤਰੇ ਆਣ ਕੇ ਧਰਨਾ ਲਾਇਆ। ਹਾਈ ਕੋਰਟ ਤੱਕ ਅਸੀਂ ਗਏ, ਗਵਰਨਰ ਸਾਹਿਬ ਨੂੰ ਵੀ ਮਿਲੇ। ਉਸ ਸਮੇਂ ਸੁੱਖੀ ਰੰਧਾਵੇ ਦੀ ਇਨਕੁਆਇਰੀ ਖੁੱਲ੍ਹਣ ਲੱਗੀ। ਇਹਨੇ ਕੈਪਟਨ ਦੇ ਅੱਗੇ ਜਾ ਕੇ ਰੌਲਾ ਪਾਇਆ ਵੀ ਮੈਂ ਕੈਬਨਿਟ ਮੰਤਰੀ ਹਾਂ ਤੇ ਮੇਰੀਆਂ ਇਨਕੁਆਇਰੀਆਂ ਖੁੱਲ੍ਹ ਰਹੀਆਂ। ਕੈਪਟਨ ਅਮਰਿੰਦਰ ਸਿੰਘ ਨੇ ਉਸ ਸਮੇਂ ਇਹਦੀਆਂ ਇਨਕੁਆਇਰੀਆਂ ਦੱਬ ਕੇ ਰੱਖ ਦਿੱਤੀਆਂ। ਸਾਨੂੰ ਇਨਸਾਫ ਨਹੀਂ ਮਿਲ ਸਕਿਆ ਮੇਰੇ ਵੀਰੋ। ਇਹੋ ਜਿਹੇ ਬੰਦੇ ਨੂੰ, ਇਹਦੀ ਘਟੀਆ ਕਰਤੂਤ ਅੱਜ ਸਾਹਮਣੇ ਆਈ ਆ, ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ ਦੇ ਵਿੱਚ ਬੈਠੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਸੁੱਖੀ ਰੰਧਾਵਾ, ਤੂੰ ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਗੋਲਡੀ ਭਮਰਾ ਕੋਟਲੀ ਸੂਰਤ ਮੱਲੀ, ਉਹਦੇ ਫੋਨ ਦੇ ਉੱਤੋਂ ਫੋਨ ਕਰਵਾ ਕੇ ਮੇਰੇ ਭਰਾ ਨੂੰ ਜੱਗੂ ਨੂੰ ਤੂੰ ਕਿਹਾ ਨਹੀਂ ਵੀ ਗੋਲੀਆਂ ਮਾਰ ਦੋ, ਪੱਪੂ ਨੂੰ ਮਾਰ ਦੋ, ਮੈਂ ਪਿੱਛੇ ਬੈਠਾ, ਮੈਂ ਸਾਰਾ ਕੁਝ ਝੱਲ ਲੂੰਗਾ। ਉਸ ਸਮੇਂ ਵੀਰੋ ਸਾਨੂੰ ਸਾਡੇ ਜਿੰਨੇ ਵੀ ਸੱਜਣ ਮਿੱਤਰ ਸਾਡੇ ਨਾਲ ਪਿਆਰ ਕਰਨ ਵਾਲੇ, ਉਹਨਾਂ ਨੂੰ ਸਾਨੂੰ ਆਣ ਕੇ ਸੁੱਤਿਆਂ ਨੂੰ ਜਗਾਇਆ। ਲੰਗਾਹ ਸਾਹਿਬ ਨੇ ਸਾਡੀ ਮਦਦ ਕੀਤੀ। ਅੱਜ ਆਹ ਦਿਨ ਆਇਆ ਵੀਰੋ, ਤੁਸੀਂ ਮੇਰਾ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ, ਤੁਸੀਂ ਮੇਰੇ ਨਾਲ ਸਾਥ ਦਿੱਤਾ। ਮੈਂ ਸਰਕਾਰ ਕੋਲੋਂ ਗੁਜ਼ਾਰਿਸ਼ ਕਰਦਾ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਹ ਕੇਸ CBI ਨੂੰ ਦਿੱਤਾ ਜਾਵੇ ਤੇ ਸੁੱਖੀ ਰੰਧਾਵਾ ਤੇ ਉਹਦੇ ਜਿਹੜੇ ਸਾਥੀ ਆ ਗੋਲਡੀ ਭਮਰਾ ਤੇ ਗੇਜਾ ਦਰਗਾਬਾਦ ਵਾਲਾ, ਇਹਨਾਂ ਦੇ ਪਿਸਟਲ ਉਦੋਂ ਉਸ ਟਾਈਮ ਕਤਲ ਦੇ ਵਿੱਚ ਵਰਤੇ ਗਏ ਸੀਗੇ, ਇਹਨਾਂ ਨੂੰ ਫੜ ਕੇ ਰਿਮਾਂਡ ਲਿਆ ਜਾਵੇ, ਜੋ ਕਿ ਜਾਰੀ ਸਾਰੀ ਕਰਤੂਤ ਇਹਨਾਂ ਦਾ ਜੱਗ ਜ਼ਾਹਰ ਹੋਵੇ। ਮੇਰੇ ਵੀਰੋ, ਮੈਂ ਇੰਨਾ ਕੁਝ ਹੀ ਕਹਿੰਦਾ ਆ, ਮੈਂ ਆਪ ਤੋਂ ਤੁਹਾਡੇ ਕੋਲੋਂ ਮੈਂ ਖਿਮਾ ਦਾ ਜਾਚਕ ਹਾਂ, ਜੇ ਮੇਰੇ ਤੋਂ ਕੋਈ ਗਲਤ ਬੋਲਿਆ ਗਿਆ। ਮੈਂ ਪਹਿਲੀ ਵਾਰ ਸਟੇਜ ਤੇ ਬੋਲਿਆ, ਮੇਰੇ ਵੀਰੋ ਮਾਫ ਕਰਨਾ ਮੈਨੂੰ। ਬਾਕੀ ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਇਹੀ ਅਰਦਾਸ ਕਰੋ ਵੀ ਮੇਰੇ ਭਰਾ ਦਲਬੀਰ ਸਿੰਘ ਨੂੰ ਇਨਸਾਫ ਮਿਲੇ, ਸੁੱਖੀ ਰੰਧਾਵੇ ਦੇ ਉੱਤੇ ਪਰਚਾ ਹੋਵੇ ਤੇ CBI ਨੂੰ ਕੇਸ ਦਿੱਤਾ ਜਾਵੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬੇਨਤੀ ਹੈ ਕਿ ਮੈਂ ਮਾਫੀ ਵੀ ਚਾਹਾਂਗਾ, ਕਿਉਂਕਿ ਜਿਹੜੇ ਸਾਡੇ ਹਲਕੇ ਦੇ, ਖਾਸ ਕਰਕੇ ਡੇਰਾ ਬਲਾਕ ਦੇ ਜਿੰਨੇ ਵੀ ਸਰਪੰਚ ਆਏ ਆ, ਕਿ ਸ਼ਾਇਦ ਉਹਨਾਂ ਨੂੰ ਬੇਨਤੀ ਕਰਾਂਗਾ, ਮਾਫੀ ਵੀ ਚਾਹਾਂਗਾ, ਉਹਨਾਂ ਦਾ ਨਾਂ ਜੇ ਲੈਣਾ ਸ਼ੁਰੂ ਕੀਤਾ ਤੇ ਸ਼ਾਇਦ ਬਹੁਤ ਜ਼ਿਆਦਾ, ਕਿਉਂਕਿ ਸਾਰੇ ਜ਼ਿੰਮੇਵਾਰ ਨੇ। ਸਰਦਾਰ ਤਰਲੋਕ ਸਿੰਘ ਜੀ ਬਾਠ, ਮਲਕੀਤ ਸਿੰਘ ਜੀ ਮਧਰਾ, ਸੋਨੂ ਔਲਖ, ਜਗਬੀਰ ਸਿੰਘ ਧਰਮਸੋਤ, ਵਿਕਰਮ ਜੀ, ਸਾਰੇ ਨਾਂ ਹਾਜ਼ਰੀ ਤੁਹਾਡੀ ਲੱਗ ਗਈ ਹੈ, ਮੈਂ ਬੜਾ ਸਮਾਂ ਲੱਗੂਗਾ। ਮੈਂ ਸਾਰਿਆਂ ਕੋਲ ਮਾਫੀ ਚਾਹਾਂਗਾ ਔਰ ਜਿੰਨੇ ਵੀ ਬੁਲਾਰੇ ਆ ਸਾਡੇ, ਉਹਨਾਂ ਕੋਲ ਵੀ ਮਾਫੀ ਚਾਹਾਂਗਾ, ਗਰਮੀ ਬਹੁਤ ਜ਼ਿਆਦਾ ਹੈ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਉਹ ਤੁਹਾਨੂੰ ਸੰਬੋਧਨ ਕਰਕੇ ਉੱਥੇ ਹੀ ਬੈਠੇ, ਕਿਉਂਕਿ PTC ਤੇ ਲਾਈਵ ਚੱਲ ਰਿਹਾ, ਤੁਸੀਂ ਸਾਰਿਆਂ ਨੇ ਆਉਣਾ ਹੈ। ਸੋ ਬੇਨਤੀ ਕਰਾਂਗਾ ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਉਹ ਇਸ ਕੇਸ ਬਾਰੇ ਵਿਸਤਾਰ ਦੇ ਨਾਲ ਜਿਹੜਾ ਉਹ ਕੇਸ ਦਾ ਇਹ ਦੱਸਣਗੇ ਕਿ ਕੁਝ ਦਿਨ ਪਹਿਲਾਂ ਜੋ ਕੁਝ ਹੋਇਆ ਵੀ। ਬਾਕੀ ਸਾਰਿਆਂ ਨੂੰ ਬੇਨਤੀ ਹੈ, ਆਪਾਂ ਥੋੜ੍ਹਾ ਜਿਹਾ ਡਿਸਿਪਲਿਨ, ਜਿੱਦਾਂ ਜਿੱਦਾਂ ਖੜੇ ਆ, ਜਿੱਥੇ ਜਿੱਥੇ ਬੈਠੇ ਆ, ਆਪਾਂ ਸਾਰੇ ਬੈਠੇ ਰਹੀਏ, ਹਿੱਲੀਏ ਨਾ ਆਪਾਂ। ਮੈਂ ਜੈਕਾਰਾ ਛੱਡੂਗਾ, ਜੋ ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁੱਚਾ ਸਿੰਘ ਲੰਗਾਹ, ਸਰਦਾਰ ਸੁੱਚਾ ਸਿੰਘ ਲੰਗਾਹ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੀ ਜਾਨ ਤੋਂ ਪਿਆਰੇ ਅਕਾਲੀ ਦਲ ਦੇ ਵਰਕਰਾਂ ਦੇ ਚਰਨਾਂ ਵਿੱਚ ਸਿਰ ਝੁਕਾਉਂਦਾ ਹਾਂ, ਜਿਨ੍ਹਾਂ ਨੇ ਅੱਜ ਗਰਮੀ ਦੇ ਵਿੱਚ ਵੱਡੀ ਗਿਣਤੀ ਵਿੱਚ ਧਰਨੇ ਵਿੱਚ ਸ਼ਾਮਲ ਹੋਏ ਹੋ। ਇੱਕ ਇੱਕ ਵਰਕਰ ਦਾ ਚਿਹਰਾ ਮੈਂ ਵੇਖ ਲਿਆ, ਉਹਦੇ ਤੋਰ ਤੋਂ, ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਹੈ। ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਉਹ ਕਿੰਨੇ ਜੋਸ਼ ਨਾਲ।